ਕੁਰਾਨ ਵਿੱਚ, ਕੁਰਾਨ ਸ਼ਰੀਫ ਵਿੱਚ 14 ਧਰਤੀਆਂ, 14 ਆਸਮਾਨ ਦੱਸੇ ਗਏ ਨੇ। ਤੇ ਗੁਰੂ ਨਾਨਕ ਸਾਹਿਬ ਨੇ ਜਪਜੀ ਸਾਹਿਬ ਵਿੱਚ ਲੱਖਾਂ ਆਕਾਸ਼, ਲੱਖਾਂ ਪਤਾਲ ਕਿਹਾ। ਹੁਣ ਅਗਰ ਮੁਸਲਿਮ ਜਿਹੜੇ ਕੁਰਾਨ ਸ਼ਰੀਫ ਨੂੰ ਮੰਨਦੇ ਨੇ, ਉਹਨਾਂ ਨੇ ਕਹਿਣਾ ਕਿ ਸਾਡੇ ਗ੍ਰੰਥ ਵਿੱਚ 14 ਧਰਤੀਆਂ, 14 ਆਸਮਾਨ ਦੱਸੇ ਨੇ, 14 ਪਤਾਲ ਦੱਸੇ ਨੇ। ਤੇ ਗੁਰੂ ਨਾਨਕ ਸਾਹਿਬ ਨੇ ਜਦੋਂ ਆ ਕੇ ਇਹ ਗੱਲ ਕਹੀ ਕਿ ਲੱਖਾਂ ਆਕਾਸ਼, ਲੱਖਾਂ ਪਤਾਲ, ਉਹ ਕਹਿੰਦੇ ਕਈ ਸੂਰਜ ਨੇ, ਕਈ ਕਰੋੜ ਸੂਰਜ ਨੇ, ਕਈ ਕਰੋੜ ਚੰਦਰਮਾ ਨੇ। ਤੇ ਉਹ ਰਾਜਾ ਜਿਹੜਾ ਬੜਾ ਨਾਰਾਜ਼ ਹੋ ਗਿਆ। ਰਾਜੇ ਤੱਕ ਗੱਲ ਪਹੁੰਚੀ ਕਿ ਇਹ ਤੇ ਕੁਰਾਨ ਸ਼ਰੀਫ ਤੋਂ ਵੀ ਬਾਹਰ ਗੱਲ ਕਰ ਰਹੇ ਨੇ। ਤੇ ਰਾਜਾ ਕਹਿੰਦਾ ਕਿ ਮੈਂ ਜਾਨਾ ਨਾਲ। ਉਹਨਾਂ ਦੇ ਹਿਸਾਬ ਨਾਲ ਕਿੰਨਾ ਟਾਈਮ ਲੱਗਣਾ ਸੀ। ਤੇ ਗੁਰੂ ਨਾਨਕ ਸਾਹਿਬ ਨੇ ਉਹਦੇ ਸਿਰ ਤੇ ਹੱਥ ਰੱਖਿਆ, ਕੌਤਕ ਦਿਖਾਇਆ। ਉਹਨਾਂ ਦੇ ਹਿਸਾਬ ਨਾਲ ਦੇ ਕਈ ਸਾਲ, ਉਹਨੂੰ ਵੀ ਲੱਗਾ ਵੀ ਕਾਫੀ ਸਾਲ ਹੋ ਗਏ ਨੇ, ਪਰ ਇਹ ਕੁਝ ਪਲਾਂ ਵਿੱਚ ਹੀ ਬਾਬਾ ਜੀ ਦੀ ਕਿਰਪਾ ਦੇ ਨਾਲ ਉਹਨੂੰ ਸਾਰਾ, ਜਿੱਦਾਂ ਕਹਿੰਦੇ ਨਾ ਵੀ ਜੋ ਅੰਦਰ ਹੈ ਉਹੀ ਬਾਹਰ ਹੈ, ਜੋ ਬ੍ਰਹਮੰਡ 'ਚ ਹੈ, ਜੋ ਪਿੰਡੇ ਸੋਈ ਬ੍ਰਹਮੰਡੇ, ਉਹੀ ਅੰਦਰ ਵੀ ਉਹੀ ਹੈ, ਬਾਹਰ ਵੀ ਉਹੀ ਹੈ। ਤੇ ਜਦੋਂ ਗੁਰੂ ਨਾਨਕ ਸਾਹਿਬ ਨੇ ਉਹਦੇ ਸਿਰ ਤੇ ਹੱਥ ਰੱਖਿਆ ਤੇ ਉਹਨੂੰ ਕਈ ਸੂਰਜ, ਕਈ ਚੰਦਰਮਾ, ਕਈ ਧਰਤੀਆਂ, ਕਈ ਆਕਾਸ਼। ਤੇ ਉਹ ਕਹਿੰਦਾ, ਮਹਾਰਾਜ ਬਸ ਚੱਲੀਏ ਵਾਪਸ, ਮੈਂ ਤੁਹਾਡੀ ਗੱਲ ਮੰਨ ਗਿਆ। ਤੇ ਉਸ ਸ਼ਖਸ ਨੂੰ ਇਹ ਲੱਗ ਰਿਹਾ ਕਿ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ, ਕਿੰਨੇ ਕੁ ਯੁੱਗ ਬੀਤ ਗਏ ਨੇ, ਪਰ ਉਹ ਘਟਨਾ ਕੁਝ ਪਲਾਂ ਵਿੱਚ ਹੀ ਬਾਬਾ ਜੀ ਦੀ ਕਿਰਪਾ ਦੇ ਨਾਲ ਹੋ ਗਈ। ਤੇ ਜਦੋਂ ਵਾਪਿਸ ਆਇਆ, ਅੱਖਾਂ ਖੁੱਲ੍ਹੀਆਂ ਤੇ ਰਾਜੇ ਨੇ ਪੁੱਛਿਆ ਵੀ ਦੱਸ। ਕਹਿੰਦਾ ਜੀ ਮੈਂ ਵੇਖ ਆਇਆ ਸਭ ਕੁਝ। ਸੋ ਇਹ ਅੰਦਰ ਦੀ ਯਾਤਰਾ।